8 ਸਾਲ ਹੋ ਗਏ ਮੈਨੂੰ ਗੱਤਕਾ ਸਿੱਖਦਿਆਂ ਨੂੰ, ਤੇ ਅੱਜ ਮਤਲਬ ਕਿ ਇਸ ਵਾਰ ਮੈਨੂੰ ਗੋਲਡ ਮੈਡਲ ਆਇਆ ਸੀ ਸਟੇਟ ਦੇ ਵਿੱਚੋਂ, ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ, ਕਿ ਪ੍ਰੈਕਟਿਸ ਕੀਤੀ ਸੀਗੀ ਤੇ ਉਹ ਮਿਹਨਤ ਦਾ ਫਲ ਜ਼ਰੂਰ ਮਿਲਿਆ। ਜੇ ਬਾਬਾ ਜੀ ਨੇ ਸਾਨੂੰ ਗੇਮ ਦਿੱਤੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਇਹ ਸਿੱਖਣੀ ਜ਼ਰੂਰ ਚਾਹੀਦੀ ਹੈ ਸਾਨੂੰ। ਹੈਗਾ ਸੀ, ਕਿੰਨੀਆਂ ਸਟੇਟਸ ਆਈਆਂ ਸੀਗੀਆਂ, 26 ਸਟੇਟ ਆਈਆਂ ਸੀ।
ਬਹੁਤ ਹੀ ਜਿਹੜੀ ਆ ਖੁਸ਼ੀ ਵਾਲੀ ਗੱਲ ਹੈ ਕਿ ਐਡੇ ਛੋਟੇ ਬੱਚੇ, ਮੈਂ ਵੇਖ ਕੇ ਖੁਦ ਹੈਰਾਨ ਹੋ ਗਿਆ ਕਿ ਇਹ ਬੱਚੇ ਗੱਤਕਾ ਖੇਡਦੇ ਕਿੱਦਾਂ ਨੇ। ਉਹ ਦੇਖਣ ਨੂੰ ਤਾਂ ਸਰੀਰੋਂ ਵੀ ਥੋੜੇ ਫਿਜ਼ੀਕਲੀ ਲੱਗਦੇ ਵੀ ਬਹੁਤ ਛੋਟੇ ਛੋਟੇ ਨੇ ਉਮਰ 'ਚ ਵੀ ਔਰ ਬਹੁਤ ਵੀਕ ਨੇ, ਔਰ ਮੈਂ ਇਹਨਾਂ ਦੀ ਬਹਾਦਰੀ ਦੀ ਦਾਦ ਦਿੰਦਾ ਵਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਮੁਕਾਮ ਪ੍ਰਾਪਤ ਕੀਤਾ ਇਹਨਾਂ ਨੇ, ਇਹ ਨੈਸ਼ਨਲ ਜਿੱਤ ਕੇ ਗੋਲਡ ਮੈਡਲ ਆਏ ਨੇ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗੱਤਕਾ ਐਸੋਸੀਏਸ਼ਨ ਨੂੰ ਔਰ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਨੂੰ ਔਰ ਖਾਸ ਕਰ ਮਠਾਰੂ ਜੀ ਨੂੰ ਔਰ ਇਹਨਾਂ ਦੇ ਕੋਚ ਸਾਹਿਬ ਨੂੰ ਵੀ, ਜਿਨ੍ਹਾਂ ਨੇ ਕਿ ਇੰਨੇ ਛੋਟੇ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਕੇ ਇਸ ਮੁਕਾਮ ਤੱਕ ਪਹੁੰਚਾਇਆ। ਧੰਨਵਾਦ ਜੀ।
ਇਹਨਾਂ ਬੇਟੀਆਂ ਦੇ
ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸਾਡੀਆਂ ਬੱਚੀਆਂ ਮਤਲਬ ਕਿ ਵੀ ਨੈਸ਼ਨਲ ਜਿੱਤ ਕੇ ਆਈਆਂ, ਮਤਲਬ ਕਿ ਵੀ ਗੋਲਡ ਮੈਡਲ ਜੀ। ਤੇ ਸਾਡੀ ਸੋਚ ਇਹੀ ਹੈ ਕਿ ਮਤਲਬ ਕਿ ਵੀ ਗੁਰੂ ਵਾਲੇ ਪਾਸੇ, ਚੰਗੇ ਪਾਸੇ ਮਤਲਬ ਕਿ ਪਾਈਏ। ਇਹੀ ਚੀਜ਼ ਸੋਚ ਕੇ ਅਸੀਂ ਮਤਲਬ ਕਿ ਵੀ ਗੱਤਕੇ ਵਿੱਚ ਪਾਇਆ, ਮਤਲਬ ਕਿ ਬੱਚੇ ਚੰਗੇ ਪਾਸੇ ਜਾਣ।
ਬਾਕੀ ਮਾਪਿਆਂ ਨੂੰ ਕਹਿਣਾ ਚਾਹੋਗੇ ਜਿਹੜੀਆਂ ਧੀਆਂ ਨੂੰ ਪਿਛਾਂਹ ਰੱਖ ਦਿੰਦੇ ਨੇ?
ਹਾਂਜੀ, ਉਹ ਵੀ ਮਤਲਬ ਕਿ ਵੀ ਗੱਤਕੇ ਦੇ ਵਿੱਚ ਪਾਉਣ, ਮਤਲਬ ਕਿ ਵੀ ਤੇ ਧੀਆਂ ਨੂੰ ਮਤਲਬ ਕਿ ਅੱਗੇ ਲਿਆਉਣ ਮਤਲਬ ਕਿ ਵੀ। ਹਾਂਜੀ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇਹ ਬੱਚੇ ਪਹਿਲਾਂ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਕੇ ਆਏ। ਉੱਥੇ ਵੀ ਇਹਨਾਂ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ ਗੱਤਕਾ ਖੇਡ ਦੇ ਵਿੱਚ, ਇਹ ਗੋਲਡ ਮੈਡਲ ਜਿੱਤ ਕੇ ਆਏ। ਇਹਨਾਂ ਦੀ ਚੋਣ ਜਿਹੜੀ ਆ ਉਹ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਲਈ ਹੋਈ। ਇਹ 8ਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਮਸਤੂਆਣਾ ਸਾਹਿਬ ਦੇ ਵਿੱਚ ਗੱਤਕਾ ਫੈਡਰੇਸ਼ਨ ਆਫ ਇੰਡੀਆ ਤੇ ਪੰਜਾਬ ਗੱਤਕਾ ਐਸੋਸੀਏਸ਼ਨ ਵੱਲੋਂ ਕਰਵਾਈ ਗਈ, ਉਹਦੇ ਵਿੱਚ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਇਹ ਚਾਰ ਖਿਡਾਰੀ, ਜਿਨ੍ਹਾਂ ਦੇ ਵਿੱਚ ਅੰਡਰ 25 ਸਾਲ ਸੁਮਨਦੀਪ ਕੌਰ, ਅੰਡਰ 11 ਸਾਲ ਮਨਪ੍ਰੀਤ ਕੌਰ, ਅੰਡਰ 14 ਸਾਲ ਨਿਮਰਤਪ੍ਰੀਤ ਕੌਰ ਤੇ ਅੰਡਰ 25 ਸਾਲ ਗੁਰਕੀਰਤ ਸਿੰਘ, ਇਹ ਇਹਨਾਂ ਦੀ ਚੋਣ ਹੋਈ ਸੀ। ਇਹ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦੀ ਟੀਮ ਵਜੋਂ ਉੱਥੇ ਬਹੁਤ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਔਰ ਇਹਨਾਂ ਬੱਚਿਆਂ ਨੇ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ ਚਾਰ ਗੋਲਡ ਮੈਡਲ ਹਾਸਲ ਕੀਤੇ ਨੇ, ਜਿਹੜੇ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।
8 ਸਾਲ ਹੋ ਗਏ ਮੈਨੂੰ ਗੱਤਕਾ ਸਿੱਖਦਿਆਂ ਨੂੰ, ਤੇ ਅੱਜ ਮਤਲਬ ਕਿ ਇਸ ਵਾਰ ਮੈਨੂੰ ਗੋਲਡ ਮੈਡਲ ਆਇਆ ਸੀ ਸਟੇਟ ਦੇ ਵਿੱਚੋਂ, ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ, ਕਿ ਪ੍ਰੈਕਟਿਸ ਕੀਤੀ ਸੀਗੀ ਤੇ ਉਹ ਮਿਹਨਤ ਦਾ ਫਲ ਜ਼ਰੂਰ ਮਿਲਿਆ ਸਾਨੂੰ ਸਾਰੇ ਬੱਚਿਆਂ ਨੂੰ।
ਕਈ ਵਾਰੀ ਨਾ ਧੀਆਂ ਸੋਚ ਲੈਂਦੀਆਂ ਨੇ ਕਿ ਸਾਡੇ ਲਾਇਕ ਨਹੀਂ ਗੀ ਇਹ ਗੇਮ ਗੱਤਕਾ, ਪਰ ਤੁਸੀਂ ਫਿਰ ਵੀ ਗੱਤਕਾ ਸਿੱਖਿਆ ਤੇ ਜਿੱਤਿਆ ਵੀ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਇਹਦੀ ਗੱਲ ਨਹੀਂ ਹੈ ਕਿ ਜੇ ਬਾਬਾ ਜੀ ਨੇ ਸਾਨੂੰ ਗੇਮ ਦਿੱਤੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਇਹ ਸਿੱਖਣੀ ਜ਼ਰੂਰ ਚਾਹੀਦੀ ਹੈ ਸਾਨੂੰ।
ਕਿੰਨਾ ਕੁ ਕੰਪੀਟੀਸ਼ਨ ਟਫ ਸੀ ਉੱਥੇ?
ਹੈਗਾ ਸੀ, ਕਿੰਨੀਆਂ ਸਟੇਟਸ ਆਈਆਂ ਸੀਗੀਆਂ, 26 ਸਟੇਟ ਆਈਆਂ ਸੀ।
ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ?
ਟਫ ਸੀਗਾ ਕਿੰਨਾ ਹੀ।
ਉਮੀਦ ਸੀ ਗੋਲਡ ਜਿੱਤਣ ਦੀ?
ਥੋੜੀ ਥੋੜੀ ਹੈਗੀ, ਥੋੜੀ ਥੋੜੀ।
ਹੁਣ ਖੁਸ਼ੀ ਹੋ ਰਹੀ ਹੈ?
ਹਾਂਜੀ, ਪੂਰੀ।
ਟ੍ਰੇਨਿੰਗ ਬੱਚਿਆਂ ਦੇ ਨਾਲ ਬਹੁਤ ਵਧੀਆ ਟ੍ਰੇਨਿੰਗ ਕਰਵਾਈ ਸੀ, ਜੋ ਕਿ ਸਾਡੀ ਕਲਾਸ ਗੁਰੂ ਨਾਨਕ ਨਗਰ ਗੁਰਦੁਆਰਾ ਸਾਹਿਬ ਚੱਲਦੀ ਸੀ ਤੇ ਬੱਚਿਆਂ ਨੇ ਮੇਰੇ ਨਾਲ ਸਹਿਯੋਗ ਕੀਤਾ। ਜਿਵੇਂ ਜਿਵੇਂ ਮੈਂ ਇਹਨਾਂ ਨੂੰ ਕਹਿੰਦਾ ਗਿਆ, ਉਵੇਂ ਉਵੇਂ ਟ੍ਰੇਨਿੰਗ ਕਰਦੇ ਰਹੇ ਤੇ ਉਹਦਾ ਰਿਜ਼ਲਟ ਤੁਸੀਂ ਜਿਹੜਾ ਸਾਰੇ ਸਾਹਮਣੇ ਵੇਖ ਸਕਦੇ ਹੋ ਵੀ ਜਿਹਦੇ ਵਿੱਚ 8ਵੀਂ ਸਟੇਟ ਚੈਂਪੀਅਨਸ਼ਿਪ ਦੇ ਵਿੱਚ, ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਬੱਚਿਆਂ ਨੇ ਜਿਹੜਾ ਵਾ ਗੋਲਡ ਜਿੱਤ ਕੇ ਲਿਆਂਦਾ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਜੋ ਵੀ ਮੈਂ ਇਹਨਾਂ ਨੂੰ ਕਰਵਾਇਆ ਤੇ ਇਹਨਾਂ ਨੇ ਵਧੀਆ ਸਿੱਖ ਕੇ ਤੇ ਉਹ ਬੱਚਿਆਂ ਨੇ ਉੱਥੇ ਆਪਣਾ ਵਧੀਆ ਰਿਜ਼ਲਟ ਜਿਹੜਾ ਦਿੱਤਾ।
ਤੁਹਾਡੇ ਸਟੂਡੈਂਟਸ ਵਿੱਚ ਜੇ ਲੜਕੀਆਂ ਦੀ ਗੱਲ ਕੀਤੀ ਜਾਵੇ ਤਾਂ ਲੜਕੀਆਂ ਦੀ ਕੀਤੀ ਜਾਵੇ, ਜਲਦੀ ਤੇ ਵਧੀਆ ਤਰੀਕੇ ਨਾਲ ਕੌਣ ਜ਼ਿਆਦਾ ਸਿੱਖਦਾ ਗੱਤਕੇ?
ਤੇ ਜੇ ਦੇਖਿਆ ਜਾਵੇ ਤਾਂ ਬੁਆਏਜ਼ ਵੀ ਵਧੀਆ ਆ, ਪਰ ਲੜਕੀਆਂ ਦਾ ਇਹ ਆ ਵੀ ਉਹ ਛੇਤੀ ਮੈਂਟਲੀ ਕਿਸੇ ਵੀ ਚੀਜ਼ ਨੂੰ ਛੇਤੀ ਕੈਪਚਰ ਕਰਦੀਆਂ ਆ ਤੇ ਇਸ ਕਰਕੇ ਉਹਨਾਂ ਦਾ ਜ਼ਿਆਦਾ ਧਿਆਨ ਇਸ ਚੀਜ਼ ਵੱਲ ਹੁੰਦਾ ਆ। ਤੇ ਮਿਹਨਤ ਤਾਂ ਲੜਕੀਆਂ ਤੇ ਜ਼ਿਆਦਾ ਕਰਨੀ ਪੈਂਦੀ ਹੈ ਕਿਉਂਕਿ ਉਹ ਫਿਜ਼ੀਕਲੀ ਥੋੜ੍ਹੀਆਂ ਜਿਹੀਆਂ ਵੀ ਕਹਿ ਸਕਦੇ ਆਪਾਂ ਵੀ ਬੱਚਿਆਂ ਮੁੰਡਿਆਂ ਨਾਲੋਂ ਘੱਟ ਹੁੰਦੀਆਂ ਵਾ, ਪਰ ਮੈਂਟਲੀ ਉਹ ਜਿਹੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦੀਆਂ।
ਕਿੰਨਾ ਟਾਈਮ ਫਿਰ ਟ੍ਰੇਨਿੰਗ ਹੁੰਦੀ ਹੈ?
ਇਹ ਸਾਡੀ ਕਲਾਸ ਜਿਹੜੀ ਹੈ 1.5 ਤੋਂ 2 ਘੰਟੇ ਡੇਲੀ ਜਿਹੜੀ ਸੀਗੀ ਉਹ ਚੱਲਦੀ ਸੀਗੀ ਤੇ ਬਾਕੀ ਨੈਸ਼ਨਲ ਦੇ ਆਪਾਂ ਜਦੋਂ ਜਾਣਾ ਸੀਗਾ, ਬੱਚਿਆਂ ਦੀ ਇਹਨਾਂ ਦੀ 4-5 ਘੰਟੇ ਸਵੇਰੇ ਤੇ 4-5 ਘੰਟੇ ਆਪਾਂ ਰੋਜ਼ ਪ੍ਰੈਕਟਿਸ ਕਰਾਉਂਦੇ ਰਹੇ।
ਕਿੰਨੇ ਸਾਲ ਦਾ ਬੱਚਾ ਹੋਵੇ ਤੁਹਾਡੇ ਕੋਲ ਆ ਕੇ ਟ੍ਰੇਨਿੰਗ ਲੈ ਸਕਦਾ?
ਇਹ ਇਸ ਸਾਲ ਪੰਜਾਬ ਗੱਤਕਾ ਐਸੋਸੀਏਸ਼ਨ ਤੇ ਡਿਸਟ੍ਰਿਕਟ ਗੱਤਕਾ ਐਸੋਸੀਏਸ਼ਨ ਦੇ ਨੇ ਜਿਹੜੇ ਵੀ ਪੰਜਾਬ ਗੱਤਕਾ ਨੇ ਇਹ ਫੈਸਲਾ ਲਿਆ ਕਿ 8 ਸਾਲ ਦਾ ਬੱਚਾ ਜਿਹੜਾ ਵਾ ਉਹ ਟ੍ਰੇਨਿੰਗ ਲੈ ਸਕਦਾ ਹੈ।